ਆਮ ਆਦਮੀ ਪਾਰਟੀ ਦਾ ਪੂਰਾ ਜ਼ੋਰ ਲੱਗਾ ਹੋਇਆ ਉੱਥੇ। ਹੁਣ ਉੱਥੇ ਆਪਾਂ ਕਹੀਏ ਕਿ ਜਿਮਨੀ ਚੋਣ ਦੇ ਲਈ ਕੋਈ ਤੁਹਾਡੇ ਜੇ ਇਕਾਨਵੇਂ ਮੈਂਬਰ ਆਫ ਲੈਜਿਸਲੇਸ਼ਨ ਅਸੈਂਬਲੀ ਹੈਗੇ ਨੇ, ਐਮਐਲਏਜ਼ ਹੈਗੇ ਨੇ, ਤੇ ਕੋਈ ਸਰਕਾਰ ਤੇ ਡਿੱਗਣ ਨਹੀਂ ਲੱਗੀ ਕਿ ਇੱਕ ਛੋਟੀ ਤੋਂ ਛੋਟੀ ਚੋਣ ਨੂੰ ਜਿਹੜਾ ਲੈ ਕੇ ਤੁਸੀਂ ਇੰਨਾ ਜ਼ਿਆਦਾ ਆਪਣੀ ਸਾਖ ਤੇ ਲੈ ਜਾਂਦੇ ਹੋ, ਪੂਰਾ ਤੰਤਰ ਲਾ ਦਿੰਦੇ ਹੋ।
ਜੀ ਜੀ ਜ਼ਿਮਨੀ ਚੋਣ ਵਾਸਤੇ ਜੇਕਰ ਮੁੱਖ ਮੰਤਰੀ ਆ ਕੇ ਉਤਰਿਆ ਹੋਇਆ ਤੇ ਇਹ ਸਮਝ ਸਕਦੇ ਹਾਂ ਪਾਰਟੀ ਪੱਧਰ ਦਾ ਪ੍ਰੈਸ਼ਰ ਵੀ ਭਗਵੰਤ ਮਾਨ ਤੇ ਹੋਏਗਾ।
ਹਾਂ, ਪਾਰਟੀ ਪੱਧਰ ਦਾ ਪ੍ਰੈਸ਼ਰ ਕਾਹਦਾ, ਮਤਲਬ ਲੋੜ ਨਹੀਂ ਇੱਥੇ ਬਣਦੀ ਹੈਗੀ ਨਾ ਕਿ ਮਤਲਬ ਉਹੀ ਹੈ ਨਾ ਕਿ ਉਹ ਜਿਹੜਾ ਤੇਰਾਂ ਜ਼ੀਰੋ ਦਾ ਨਾਰਾ ਦਿੱਤਾ ਸੀ
ਕੇਜਰੀਵਾਲ ਆਪ ਅੰਦਰ ਬੈਠਾ, ਕਿਹੜੀ ਪਾਰਟੀ ਦਾ ਫਿਰ ਕਿਸ ਚੀਜ਼ ਨੂੰ ਬਚਾਉਣ ਦੀ ਕੋਸ਼ਿਸ਼ ਇੱਥੇ ਭਗਵੰਤ ਮਾਨ ਦੇ ਵੱਲੋਂ ਕੀਤੀ ਜਾ ਰਹੀ?
ਪਰਸਨਲ,
ਆਪਣਾ ਈਗੋ ਸੈਟੀਸਫਾਈ ਆਪ ਹੀ ਕਰਨ ਦੇ ਲੱਗੇ ਹੋਏ ਨੇ।
ਆਹੇ ਉਹ ਜਿਹੜਾ ਤੇਰਾਂ ਜ਼ੀਰੋ ਵਾਲਾ ਨਹੀਂ ਹੋਇਆ ਹੈਗਾ ਕਿ ਲੋਕ ਜਿਹੜਾ ਤਿੰਨ ਸੀਟਾਂ ਆਈਆਂ ਨੇ ਕਈਆਂ ਨੇ, ਉਹਨੂੰ ਕਿ ਜਿਮਨੀ ਚੋਣ ਚੋਣਾਂ ਜਿਹੜੀਆਂ ਨੇ ਉਹਨਾਂ ਦਾ ਇਹੀ ਹੈ ਕਿ ਅਸੀਂ ਜਿਹੜੀਆਂ ਚਾਰ ਜਾਂ ਪੰਜ ਜਿਹੜੀਆਂ ਹੋਣੀਆਂ ਨੇ ਉਹ ਕੱਢ ਲਈਏ, ਪੰਜ ਜਿਮਨੀ ਚੋਣਾਂ ਕੱਢ ਲਵਾਂਗੇ ਤੇ ਅਸੀਂ ਲੋਕਾਂ ਦਾ ਮੂੰਹ ਬੰਦ ਕਰ ਦਾਂਗੇ ਕਿ ਜੀ ਜਿਹੜੇ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਹੋਰ ਹੁੰਦੀ ਹੈ, ਲੋਕ ਸਭਾ ਹੋਰ ਹੁੰਦੀ ਹੈ, ਵਿਧਾਨ ਸਭਾ ਹੋਰ ਹੁੰਦੀ ਹੈ।
ਹਾਂ ਹੂੰ ਠੀਕ, ਦੇਖੋ ਹੂੰ ਠੀਕ,
ਪੰਜਾਬ ਦੇ ਵਿੱਚ ਸਾਡਾ ਜਿਹੜਾ ਕੋਈ ਇਸ ਤਰ੍ਹਾਂ ਦਾ ਵਿਰੋਧ ਨਹੀਂ ਹੈਗਾ, ਲੋਕ ਸਾਡੀ ਸਪੋਰਟ ਕਰਦੇ ਨੇ। ਔਰ ਦੂਜੇ ਬੰਨੇ ਜੇ ਇਹਨੂੰ ਤੁਸੀਂ ਦੂਸਰੇ ਐਂਗਲ ਤੋਂ ਦੇਖਣਾ ਹੋਵੇ, ਇਹਨਾਂ ਨੇ ਇੱਕ ਤਰੀਕੇ ਦੇ ਨਾਲ ਜਿਹੜੀ ਹੈ ਇਹਨਾਂ ਦੇ ਇਸ ਫੈਸਲੇ ਨੇ ਸੁਖਬੀਰ ਸਿੰਘ ਬਾਦਲ ਦੀ ਮਦਦ ਕਰ ਦਿੱਤੀ ਸੀ।
ਇਹ ਕਿਵੇਂ ਕੀਤੀ? ਇਹ ਵੀ ਗੱਲ ਆ ਰਹੀ ਸੀ ਕਿ ਭਗਵੰਤ ਮਾਨ ਦੇ ਵੱਲੋਂ ਕੀਤੀ ਗਈ ਇਹ ਕਾਰਵਾਈ ਸੁਖਬੀਰ ਸਿੰਘ ਬਾਦਲ ਦੀ ਮਦਦ ਕਰਦੀ ਹੈ।
ਹੂੰ
ਇਹ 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 ਥੋੜਾ ਸਿਨੈਰੀਓ।
ਤੁਸੀਂ ਇਹ ਦੇਖੋ ਨਾ, ਸੁਖ ਸੁਖਬੀਰ ਸਿੰਘ ਬਾਦਲ ਹੋਣੀ ਹੁਣ ਇੱਕ ਪਾਰਟੀ ਦਾ ਪ੍ਰਧਾਨ ਆਪਣੀ ਪਾਰਟੀ ਦੇ ਚੋਣ ਨਿਸ਼ਾਨ ਦੇ ਅਗੇਂਸਟ ਖੜਾ ਹੋਇਆ ਹੈ।
ਜੀ
ਹੁਣ ਜੇ ਜੋ ਮੌਜੂਦਾ ਹਾਲਾਤ ਨੇ, ਜਾਂ ਚਲੋ ਕੱਲ੍ਹ ਦਾ ਛੱਡ ਲਓ, ਪਰਸੋਂ ਚੱਲ ਜਾਓ, ਪਰਸੋਂ ਤੱਕ ਦੇ ਜਿਹੜੇ ਹਾਲਾਤ ਸੀ, ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੇ ਚੋਣ ਨਿਸ਼ਾਨ ਤੱਕੜੀ ਦੇ ਅਗੇਂਸਟ ਖੜਾ ਹੈ।
ਹੂੰ ਹੂੰ
ਹੁਣ ਕੀ ਇਹਨਾਂ ਦੀ ਕੰਪਲੇਂਟ ਨਹੀਂ ਹੋ ਸਕਦੀ, ਜਾਂ ਆਪਾਂ ਕਹੀਏ ਕਿ ਐਥੀਕਲ ਤੌਰ ਤੇ ਜਾਂ ਕਿਸ ਤਰ੍ਹਾਂ? ਹੁਣ ਜਦੋਂ ਕੈਂਡੀਡੇਟ ਹੀ ਇਹਨਾਂ ਦਾ ਚੱਕ ਲਿਆ ਉਹਨਾਂ ਨੇ, ਕੈਂਡੀਡੇਟ ਜਦੋਂ ਸੁਰਜੀਤ ਕੌਰ ਜੀ ਨੇ, ਬੀਬੀ ਸੁਰਜੀਤ ਕੌਰ ਜੀ ਨੇ ਜਦੋਂ ਆਮ ਆਦਮੀ ਪਾਰਟੀ ਜੁਆਇਨ ਕਰ ਲਈ, ਤੇ ਫਿਰ ਫਿਰ ਜਿਹੜੇ ਆਪਾਂ ਕਹੀਏ ਕਿ ਐਕਸਪਰਟ ਜਿਹੜੇ ਨੇ ਉਹ ਇਹ ਗੱਲ ਕਹਿ ਰਹੇ ਨੇ ਕਿ ਭਾਈ ਤੁਸੀਂ ਤੇ ਤੁਹਾਡੇ ਇਸ ਫੈਸਲੇ ਨੇ ਸੁਖਬੀਰ ਸਿੰਘ ਬਾਦਲ ਦੀ ਮਦਦ ਕਰ ਦਿੱਤੀ।
ਜੀ ਜੀ ਠੀਕ
ਮਦਦ ਇਸ ਤਰ੍ਹਾਂ ਕਰ ਦਿੱਤੀ ਕਿ ਉਹਨਾਂ ਨੂੰ ਹੁਣ ਕੁਝ ਕਰਨ ਦੀ ਲੋੜ ਹੀ ਨਹੀਂ ਹੈ। ਹੁਣ ਤਾਂ ਉੱਥੇ ਚੋਣ ਨਿਸ਼ਾਨ ਤੱਕੜੀ ਇਕੱਲਾ ਹੀ ਰਹਿ ਗਿਆ ਤੇ ਉੱਥੇ ਕੋਈ ਕੈਂਡੀਡੇਟ ਅਕਾਲੀ ਦਲ ਦਾ ਨਹੀਂ ਰਿਹਾ ਹੈਗਾ।
ਹੂੰ ਜੀ ਠੀਕ
ਜਿਹੜਾ ਸੁਖਬੀਰ ਸਿੰਘ ਬਾਦਲ ਦਾ ਧੜਾ ਹੈ ਉਹ ਬਸਪਾ ਦੀ ਸਪੋਰਟ ਕਰ ਰਿਹਾ ਹੈਗਾ।
ਹੂੰ
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਲੋਕ ਅੱਜ ਕੱਲ੍ਹ ਬਹੁਤ ਜਾਗਰੂਕ ਹੈਗੇ ਨੇ। ਜੇ ਆਪਾਂ ਕਹੀਏ ਕਿ ਪੁਰਾਣੀਆਂ ਗੱਲਾਂ ਨਹੀਂ ਹੈਗੀਆਂ ਵੀ ਅੱਜ ਕੋਈ ਘਟਨਾ ਵਾਪਰੀ ਹੈ ਤੇ ਉਹਦਾ ਪੰਦਰਾਂ ਪੰਦਰਾਂ ਦਿਨ ਪਤਾ ਹੀ ਨਹੀਂ ਲੱਗਣਾ ਹੈਗਾ, ਇਸ ਤਰ੍ਹਾਂ ਦਾ ਨਹੀਂ ਹੈਗਾ।
ਠੀਕ
ਝਟਪਟ ਖਬਰ ਆਈ, ਝਟਪਟ ਹੀ ਉਹਨਾਂ ਨੇ ਜਾ ਕੇ ਉਮੀਦਵਾਰ ਵਾਪਸ ਲੈ ਆਂਦਾ। ਮੌਜੂਦਾ ਹਾਲਾਤ ਆਪਾਂ ਪ੍ਰੋਗਰਾਮ ਕਰ ਰਹੇ ਹਾਂ ਉਦੋਂ ਤੱਕ ਦੇ ਇਹੀ ਨੇ, ਹੁਣ ਅੱਗੇ ਜੇ ਬਦਲ ਜਾਣ ਤੇ ਉਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ।
ਜੀ
ਪਰ ਕਿਤੇ ਨਾ ਕਿਤੇ ਇਹ ਫੈਸਲਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਕੋਈ ਪੋਲੀਟੀਕਲ ਵੀ ਬਲੰਡਰ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਲੈ ਕੇ ਆਉਣਾ ਕਿੰਨਾ ਕੁ ਵੋਟ ਦਾ ਫਰਕ ਪੈ ਜਾਊਗਾ।
ਜੀ
ਔਰ ਦੂਜੇ ਬੰਨੇ ਆਮ ਆਦਮੀ ਪਾਰਟੀ ਇੱਥੇ ਕਿੰਨੀ ਕੁ ਸਟਰੋਂਗ ਹੈ, ਜ਼ੋਰ ਪੂਰਾ ਲੱਗਾ ਹੋਇਆ ਹੈ, ਸਰਕਾਰ ਹੈ, ਉਹਦਾ ਫਾਇਦਾ ਮਿਲੇਗਾ।
ਜੀ
ਆਪਾਂ ਹਰੇਕ ਪ੍ਰੋਗਰਾਮ 'ਚ ਪਿਛਲੀ ਵਾਰ ਵੀ ਕਿਹਾ ਸੀ ਕਿ ਕਈ ਵਾਰੀ ਲੋਕੀ ਕਹਿੰਦੇ ਸੀ ਕਿ ਸ਼ਾਇਦ ਬਹੁਤ ਥੱਲੇ ਰਹਿ, ਉਹਨਾਂ ਦੀ ਪਰਸੈਂਟੇਜ ਠੀਕ ਹੈ ਵਿਧਾਨ ਸਭਾ ਦੀਆਂ ਚੋਣਾਂ ਦੇ ਨਾਲੋਂ ਥੱਲੇ ਆਈ ਹੈ, ਪਰ ਫਿਰ ਵੀ ਇੰਨੀ ਵੀ ਥੱਲੇ ਨਹੀਂ ਗਈ।
ਹੂੰ ਜੀ
ਕਾਂਗਰਸ ਔਰ ਆਮ ਆਦਮੀ ਦੀ ਪਰਸੈਂਟੇਜ ਦੇ ਵਿੱਚ ਕੁਝ ਮਾਰਜਨਲ ਡਿਫਰੈਂਸ ਹੈ। ਸਰਕਾਰ ਹੋਣ ਦਾ ਫਾਇਦਾ ਜਿਹੜਾ ਹਮੇਸ਼ਾ ਹੀ ਮਿਲਦਾ ਹੁੰਦਾ ਹੈ ਔਰ ਇੱਥੇ ਵੀ ਉਹਨਾਂ ਨੂੰ ਇਹ ਮਿਲੇਗਾ, ਪਰ ਉਹ ਗੈਪ ਕਿੰਨਾ ਫਿਲ ਕਰ ਸਕਣਗੇ, ਮੇਨ ਗੇਮ ਸਾਰੀ ਹੈ ਉੱਥੇ ਹੀ ਹੈ।
ਠੀਕ, ਬਿਲਕੁਲ।